ਸਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਫ੍ਰੀ ਲਗਵਾਈ ਜਾਂਦੀ ਹੈ ਜੀ। ਸਾਡਾ WhatsApp number ਹੈ ਜੀ ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਕੁਮਾਰੀ, ਕਾਸਟ ਜੱਟ ਹਿੰਦੂ, ਏਰੀਆ ਹੁਸ਼ਿਆਰਪੁਰ, ਜਨਮ ਤਿੰਨ ਦਸ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਤਿੰਨ inch, study plus two, B C A। ਦੋ ਭੈਣ ਭਰਾ ਹਨ, ਬ੍ਰਦਰ ਯੂ ਐਸ ਏ ਵਿੱਚ ਮੈਰਿਡ ਹੈ, father no work, mother house wife। ਰਿਸ਼ਤੇ ਦੀ ਮੰਗ, ਲੜਕਾ ਹਿੰਦੂ ਕਾਸਟ ਦਾ ਹੋਵੇ, ਆਪਣਾ ਕੰਮ ਹੋਵੇ, ਐਨ ਆਰ ਆਈ ਹੋਵੇ, ਵੈਸ਼ਨੂੰ ਲੜਕਾ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਵਰਮਾ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਏਰੀਆ ਹੁਸ਼ਿਆਰਪੁਰ, ਉਮਰ ਅਠਾਈ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਵਰਮਾ ਹਿੰਦੂ ਲੜਕਾ ਹੈ, ਦੁਬਈ ਗਿਆ ਹੋਇਆ ਹੈ, ਸਟੱਡੀ B C A, ਲੜਕਾ ਮੰਗਲੀਕ ਹੈ, mother house wife, father retired, N R I, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ ਹੋਵੇ, ਉਮਰ ਪੱਚੀ ਤੋਂ ਤੀਹ ਸਾਲ ਹੋਵੇ, ਕੱਦ ਪੰਜ ਫੁੱਟ ਦੋ ਇੰਚ ਤੋਂ ਪੰਜ ਫੁੱਟ ਸੱਤ ਇੰਚ ਤੱਕ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ।
ਤੀਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਡਿਪਲੋਮਾ ਗ੍ਰੈਜੂਏਟ, ਆਪਣਾ ਘਰ ਤੇ ਟਰੱਕ ਇਨ ਯੂ ਐਸ ਏ 'ਚ। ਦੋ ਸਿਸਟਰ ਮੈਰਿਡ ਯੂ ਐਸ ਏ ਅਤੇ ਕੈਨੇਡਾ ਵਿੱਚ। ਪੇਰੈਂਟਸ ਯੂ ਐਸ ਏ 'ਚ ਰਹਿੰਦੇ ਹਨ। ਬਰਥ ਪਲੇਸ ਟਾਂਡਾ ਉੜਮੁੜ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਤੋਂ ਵੇਖ ਕੇ ਤੁਸੀਂ ਜਿਹੜਾ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਚੌਥਾ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਭੁੱਲਰ, ਉਮਰ ਉੱਨੀ ਸੌ ਅਠਾਨਵੇਂ, ਏਰੀਆ ਮੁਕਤਸਰ ਸਾਹਿਬ। ਕੰਮ ਲੜਕੀ ਆਸਟ੍ਰੇਲੀਆ ਵਰਕ ਪਰਮਿਟ ਤੇ ਹੈ। ਭੈਣ ਨੋ, ਭਰਾ ਇੱਕ ਆਸਟ੍ਰੇਲੀਆ ਵਿੱਚ। ਕੱਦ ਪੰਜ ਫੁੱਟ ਚਾਰ ਇੰਚ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਸੋਹਣਾ ਸਿਆਣਾ ਹੋਵੇ ਤੇ ਆਸਟ੍ਰੇਲੀਆ ਦਾ ਪੀਆਰ ਹੋਵੇ। ਕੱਦ ਪੰਜ ਫੁੱਟ ਦਸ ਇੰਚ ਹੋਵੇ, ਹੇਅਰ ਕਟਿੰਗ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਉਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੰਜਵਾਂ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਭੈਣ ਨੋ, ਭਰਾ ਇੱਕ ਕੈਨੇਡਾ। ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਉਮਰ ਉੱਨੀ ਸੌ ਉਣਾਨਵੇਂ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਇੰਗਲਿਸ਼, ਕੰਮ ਐਡਮਿਨ ਅਸਿਸਟੈਂਟ ਇਨ ਅਕੈਡਮੀ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵੈਸ਼ਨੂੰ ਹੋਵੇ, ਘੱਟੋ ਘੱਟ ਦਸ ਜਾਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਜੇ ਕੈਨੇਡਾ 'ਚ ਹੈ ਤਾਂ ਪੀਆਰ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਛੇਵਾਂ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ, ਕੈਨੇਡਾ ਪੀਆਰ, ਏਰੀਆ ਡੱਬਵਾਲੀ ਹਰਿਆਣਾ, ਜਨਮ ਉੱਨੀ ਸੌ ਤ੍ਰਿਆਨਵੇਂ, ਕੱਦ ਪੰਜ ਫੁੱਟ ਤਿੰਨ inch, study BEd diploma, Programming from Canada. ਲੜਕੀ ਨੇ ਜਨਵਰੀ ਵਿੱਚ ਇੰਡੀਆ ਆਉਣਾ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਵਧੀਆ ਜੌਬ ਕਰਦਾ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਬਾਰਾਂ ਕਿੱਲੇ ਜਾਂ ਇਸ ਤੋਂ ਜ਼ਿਆਦਾ ਆਉਂਦੀ ਹੋਵੇ, ਲੜਕਾ ਕੈਨੇਡਾ 'ਚ ਵਰਕ ਪਰਮਿਟ 'ਤੇ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ 'ਤੇ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ, ਤੁਸੀਂ ਸਾਡੇ ਚੈਨਲ ਨੂੰ ਕਿੱਥੋਂ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਦੋ ਹਜ਼ਾਰ ਪੰਜ, ਕੱਦ ਪੰਜ ਫੁੱਟ ਦੋ ਇੰਚ, ਕੈਨੇਡਾ ਪੀਆਰ, ਕੰਮ ਸਰਕਾਰੀ ਨਰਸ। ਕੈਨੇਡਾ ਵਿੱਚ ਇੱਕ ਭੈਣ ਵਿਆਹੀ ਹੋਈ ਕੈਨੇਡਾ, ਮਾਤਾ ਪਿਤਾ ਸਰਕਾਰੀ ਰਿਟਾਇਰਡ, ਏਰੀਆ ਗੁਰਦਾਸਪੁਰ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵਧੀਆ ਵੈਸ਼ਨੂੰ ਹੋਵੇ, ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ ਵਾਲਿਆਂ ਨੂੰ ਪਹਿਲ। ਲੜਕੇ ਨੂੰ ਸੱਤ ਅੱਠ ਕਿੱਲੇ ਜ਼ਮੀਨ ਆਉਂਦੀ ਹੋਵੇ, ਲੜਕਾ ਕੈਨੇਡਾ ਤੋਂ ਹੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ 'ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਅਤੇ ਬੈਲ ਆਈਕੋਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।